ਵਾਛੜ ਉੱਧਰੋਂ ਸਿੱਧੀ ਸੀਗੀ ਤੇ ਸਾਰਾ ਬਰਾਂਡਾ ਭਰਤਾ ਹੈ। ਇੱਥੇ ਜਗ੍ਹਾ ਨੀਵੀਂ ਸੀ ਥੋੜ੍ਹੀ ਜਿਹੀ। ਇਹ ਬਰਬਰੀਆਂ ਦਾ ਸੈਟਅਪ ਆਪਣਾ ਇੱਥੇ। ਇਹ ਬੈਠੀਆਂ, ਦਾਣਾ ਖਵਾਇਆ ਇਹਨਾਂ ਨੂੰ, ਨੀਰਾ ਪਾਉਣਾ ਹਜੇ ਤੱਕ। ਤੇ ਉੱਥੇ ਚਿੱਕੜ ਬਹੁਤ ਜ਼ਿਆਦਾ ਹੋਇਆ ਪਿਆ, ਹਜੇ ਤੱਕ ਇੱਥੇ ਪਾਣੀ ਖੜ੍ਹਾ ਹੈ ਕੱਢਣ ਵਾਲਾ। ਇੱਕ ਸਾਡੇ ਇੱਥੋਂ ਤਾਂ ਆਹ ਛੱਤ ਇੱਕ ਬੱਤਾ ਘਰ ਪਾਉਣ ਵੇਲੇ ਚੱਕਿਆ ਸੀਗਾ, ਇੱਥੇ ਭਖ ਬਣੀ ਪਈ ਆ, ਇਹ ਚਿਉਂ ਜਾਂਦਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੀਂਹ ਬਹੁਤ ਜ਼ਿਆਦਾ ਸੀ ਸੁਬਾਹ ਅਤੇ ਵਾਛੜ ਦੇ ਨਾਲ ਸਾਰਾ ਆਪਣਾ ਬੱਕਰੀਆਂ ਵਾਲਾ ਬਰਾਂਡਾ ਗਿੱਲਾ ਹੋ ਗਿਆ ਸੀਗਾ, ਥੱਲੋਂ ਵਾਛੜ ਬਹੁਤ ਜ਼ਿਆਦਾ ਸੀਗੀ ਅਤੇ ਚਿੱਕੜ ਵੱਜ ਗਿਆ ਸੀਗਾ। ਕੁਛ ਸਾਫ਼ ਸਫਾਈ ਕਰਨ ਵਾਲੀ ਸੀ ਅਤੇ ਇਹਨਾਂ ਨੇ ਬੁਰਾ ਹੀ ਹਾਲ ਕਰਤਾ ਸੀਗਾ। ਹੁਣ ਆਪਾਂ ਇਹ ਸਾਰੀ ਸਾਫ਼ ਸਫਾਈ ਕਰਕੇ ਜਿੰਨੀ ਵੀ ਇਹਨਾਂ ਦਾ ਕੂੜਾ ਕਰਕਟ ਬਣਿਆ ਸਾਰਾ ਸੰਭਰ ਕੇ ਕਹੀ ਨਾਲ ਚੱਕ ਕੇ ਰੂੜੀ 'ਤੇ ਸੁੱਟਤਾ ਅਤੇ ਜਗ੍ਹਾ ਦਿੱਤੀ ਆਪਾਂ ਸੁਕਾ। ਪਹਿਲਾਂ ਸੀਗਾ ਇਹ ਐਂ ਜਿਵੇਂ ਉਹ ਚਿੱਕੜ ਦਿਸਦਾ ਖੁਰਨੀ ਦੇ ਨਾਲ, ਉਹ ਜਾਣ ਕੇ ਨਹੀਂ ਚੱਕਿਆ, ਟੋਆ ਬਾਹਲਾ ਪੈਂਦਾ ਸੀ, ਫਿਰ ਉੱਧਰ ਇਹਨਾਂ ਨੇ ਜਾਣਾ ਵੀ ਨਹੀਂ ਗਾ ਆਪੇ। ਚੱਲ ਇੱਧਰੋਂ ਆਪਾਂ ਸਾਰਾ ਸੁਕਾ ਤਾ, ਇਹ ਆ ਵਧੀਆ ਬਣਾ ਤਾ ਇੱਧਰਲੇ ਪਾਸਿਓਂ। ਅਤੇ ਹੁਣ ਨੀਰਾ ਪਾਇਆ ਇਹਨਾਂ ਨੂੰ, ਨੀਰਾ ਖਾਈ ਜਾਂਦੇ ਆ। ਆ ਦੇਖੋ, ਨੀਰਾ ਪੂਰਾ ਚੱਬੀ ਜਾਂਦੇ, ਪਟਾਕੇ ਪਾਈ ਜਾਂਦੇ। ਇਹ ਰੱਖਿਆ ਨੂਣ ਆਪਾਂ ਇਹਦੇ 'ਚ ਡਲਾ। ਆ ਵੇਖੋ, ਖਾ ਖਾ ਕੇ ਟੋਏ ਪਾਏ ਹੋਏ ਇਹਦੇ ਵਿੱਚ, ਇਹਨੂੰ ਬਹੁਤ ਜ਼ਿਆਦਾ ਖਾਂਦੀਆਂ। ਜਿਵੇਂ ਹੁਣ ਮੌਸਮ ਚੱਲੀ ਜਾਂਦਾ, ਹੁਣ ਇਹ ਸਲਾਬਾ ਹੋ ਗਿਆ, ਗਿੱਲਾ ਜਿਹਾ ਹੋਇਆ ਪਿਆ ਨਾ ਇਹ, ਅਤੇ ਹੁਣ ਤਾਂ ਇਹਨੂੰ ਪੂਰਾ ਹੀ ਛਕਦੀਆਂ ਜ਼ਿਆਦਾ। ਆਹ ਵੇਖੋ, ਆਹ ਸਾਰੇ ਟੋਏ ਪਾਏ ਪਏ, ਮੂਰੀਆਂ ਕੱਢੀਆਂ ਪਈਆਂ ਵਿੱਚ ਇਹਦੇ ਨੂਣ ਦੇ। ਆਹ ਬੱਕਰੀ ਆਪਣੀ ਚੋਣ ਵਾਲੀ। ਬੱਕਰੀਆਂ ਤਾਂ ਇਹ ਤੋਕੜ ਹੋ ਗਈਆਂ, ਘੱਟੋ ਘੱਟ ਪੰਜ ਪੰਜ ਮਹੀਨਿਆਂ ਦੀਆਂ ਸੂਈਆਂ ਹੋਈਆਂ। ਬੱਚੇ ਇਹਦੇ ਆਪਾਂ ਸੇਲ ਕਰੇ ਆ ਅਤੇ ਇਹਨੂੰ ਆਪਾਂ ਚੋ ਲੈਂਦੇ ਹਾਂ। ਇੱਕ ਇਹ ਚੋਣ ਵਾਲੀ ਆ, ਇੱਕ ਆ ਖੜ੍ਹੀ ਆਪਣੀ ਬੱਕਰੀ ਚੋਣ ਵਾਲੀ ਆ। ਆਹ ਵੇਖ, ਪੂਰੀਆਂ ਚੰਗੀਆਂ ਦੁੱਧ ਵਾਲੀਆਂ ਬੱਕਰੀਆਂ ਸਾਰੀਆਂ ਪੰਜ ਮਹੀਨੇ ਪੰਜ ਪੰਜ ਮਹੀਨਿਆਂ ਦੀਆਂ ਸੂਈਆਂ। ਇਹ ਦੁਬਾਰਾ ਕ੍ਰੋਸ ਹੋ ਗਈ, ਇਹ ਹਜੇ ਤੱਕ ਹੋਈ ਨਹੀਂ ਕ੍ਰੋਸ। ਅਤੇ ਉਹ ਬੱਕਰੀ ਵੀ ਆਪਣੀ ਕ੍ਰੋਸ ਹੋ ਗਈ ਆ, ਕਾਲੀ ਡੱਬੀ, ਅਤੇ ਉਹ ਚਿੱਟੀ ਵੀ ਕ੍ਰੋਸ ਹੋ ਗਈ। ਉਹਦਾ ਤਾਂ ਬੱਚਾ ਹੁਣ ਦੁੱਧ ਚੁੰਘਣੋਂ ਹਟ ਗਿਆ, ਉਹ ਆਪਾਂ ਹੋਰ ਬੱ ਬੱਚਿਆਂ ਨੂੰ ਪਿਆ ਦਿੰਦੇ ਹਾਂ। ਆਹ ਸ਼ੇਰੀ ਪੱਠ ਆ ਗਈ ਆਪਣੇ ਕੋਲੇ, ਬਹੁਤ ਸੋਹਣੀ ਪੱਠ ਆ ਸ਼ੇਰੀ। ਆਹ ਕਾਲੀ ਪੱਠ ਆ ਗਈ।
ਇਹ ਕਾਲੀ ਦੀ ਮਾਂ ਵਿਚਾਰੀ ਸੁਰਗਵਾਸ ਹੋ ਗਈ। ਕਾਲੀ ਬੱਕਰੀ ਆਪਣੀ ਜਿਹੜੀ ਸੀਗੀ, ਉਹਦੇ ਮੂੰਹ 'ਤੇ ਜਵਾੜੇ 'ਤੇ ਕੈਂਸਰ ਵਾਂਗੂ ਕੈਂਸਰ ਹੀ ਬਣ ਗਿਆ ਸੀਗਾ, ਟਿਊਮਰ। ਉਹ ਫਿੱਸ ਕੇ ਅਤੇ ਖਤਮ ਹੋ ਗਈ ਵਿਚਾਰੀ ਉਹ ਪੰਜ ਛੇ ਦਿਨਾਂ ਦੇ ਵਿੱਚ ਹੀ। ਇਲਾਜ ਵੀ ਬਹੁਤ ਕਰਾਇਆ ਸੀ ਉਹਦਾ, ਪਰ ਠੀਕ ਨਹੀਂ ਹੋਈ। ਉਹ ਜਿਹੜੀ ਕਾਲੀ ਦਿਸਦੀ ਆ, ਉਹ ਵੀ ਉਸੇ ਕਾਲੀ ਦੀ ਆ। ਜਿਹੜੀ ਉਹ ਪਰੇ ਡੱਬੀ ਖੜ੍ਹੀ, ਉਹ ਵੀ ਉਸੇ ਕਾਲੀ ਦੀ ਆ। ਆਪਣੇ ਕੋਲੇ ਕਾਲੀ ਨੇ ਬਹੁਤ ਵਧੀਆ ਰੰਗ ਭਾਗ ਲਾਏ ਵਿਚਾਰੀ ਨੇ। ਅਤੇ ਆਹ ਸੂਈ ਹੋਈ ਆ ਜਿਹੜੀ ਆ ਇੱਧਰ, ਇਹਦੇ ਮੱਖੀ ਚੀਨੇ ਬੱਚੇ ਆਪਾਂ ਤੁਹਾਨੂੰ ਦਿਖਾਉਣੇ ਹੀ ਹੁੰਦੇ ਆ। ਆਹ ਆਪਣੇ ਬੱਕਰੇ ਆ। ਮੌਸਮ ਦੇ ਨਾਲ ਇਹ ਵੀ ਥੋੜ੍ਹੇ ਜਿਹੇ ਗੰਧਲੇ ਜਿਹੇ ਪਏ ਆ, ਕਿਉਂਕਿ ਗਿੱਲਾ ਬਹੁਤ ਹੋ ਗਿਆ ਸੀਗਾ ਥਾਂ ਅੱਜ। ਆਹ ਦੇਖੋ, ਨੀਰਾ ਖਾਈ ਜਾਂਦੇ ਆ। ਪਾਣੀ ਅੱਜ ਘੱਟ ਪੀਣਗੇ, ਕਿਉਂਕਿ ਮੀਂਹ 'ਚ ਥੋੜ੍ਹੀ ਠੰਡ ਜਿਹੀ ਬਣ ਜਾਂਦੀ ਹੈ ਅਤੇ ਪਾਣੀ ਫਿਰ ਇਹ ਘੱਟ ਪੀਂਦੇ ਆ। ਅਤੇ ਮੀਂਹ ਨੇ ਚਿੱਕੜ ਚੀਲਾ ਬਹੁਤ ਕਰਤਾ ਜ਼ਿਆਦਾ। ਆ ਵੇਖੋ ਇੱਧਰ, ਇੱਧਰ ਤਾਂ ਨਿਕਲਦੀਆਂ ਹੀ ਨਹੀਂ ਗਿੱਲੇ ਥਾਂ 'ਚ ਤਾਂ, ਅੰਦਰ ਅੰਦਰ ਰਹਿ ਕੇ ਖੁਸ਼ ਆ ਬਸ। ਓਏ, ਇਹ ਕਹਿੰਦੇ ਆ ਜੀ ਸਾਹਣ ਇਹਨਾਂ ਨੂੰ, ਇਹ ਸਾਹਣ ਬੱਕਰੇ ਆ ਆਪਣੇ। ਮੀਂਹ ਬਹੁਤ ਜ਼ਿਆਦਾ ਪਿਆ, ਦੇਖ ਸਕਦੇ ਆ ਉੱਧਰ ਜਾਲੀ ਵਿੱਚ ਦੀ ਝੋਨੇ ਝੋਨੇ ਵਾਲੇ ਵਾਹਣ ਡੱਟ ਕੇ ਜਾਵਾਂ ਅੱਜ ਤਾਂ ਪੂਰਾ। ਕਿਰਪਾ ਕਰਤੀ ਰੱਬ ਨੇ ਪੂਰੀ। ਮੀਂਹ ਬਿਨਾਂ ਬਹੁਤ ਬੁਰਾ ਹਾਲ ਸੀਗਾ। ਇਹ ਆਪਣੇ ਦੋ ਦੋ ਦੰਦ ਬਰੀਡਰ ਆ ਜੀ, ਬੱਚੇ ਸੋਲਾਂ ਸੋਲਾਂ ਮਹੀਨਿਆਂ ਦੇ ਤਿਆਰ ਹੋਈ ਜਾਂਦੇ ਆਪਣੇ ਕੋਲੇ ਵਧੀਆ। ਤਾਂ ਗਰਮੀ ਨਾਲ ਥੋੜ੍ਹੇ ਜਿਹੇ ਲਿੱਸੇ ਹੋ ਗਏ ਸੀਗੇ। ਹੁਣ ਇਹਨੂੰ ਆਪਾਂ ਉਹ ਜਿਹੜੀ ਦ- ਪਹਿਲਾਂ ਦੱਸੀ ਸੀ ਤੁਹਾਨੂੰ ਦਵਾਈ ਨਿਊਰੋਕਾਈਂਡ, ਉਹ ਦੇਈ ਜਾਂਦੇ ਹਾਂ। ਨਾਲ ਇਹਨੂੰ ਸ਼ਾਈਨਿੰਗ ਵਾਲੀ ਦਵਾਈ ਦਿੰਦੇ ਹਾਂ, ਉਹ ਆਪਾਂ ਫੇਰ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ, ਜਿਹੜੀ ਸ਼ਾਈਨਿੰਗ ਆਊਗੀ ਇਹਨਾਂ 'ਤੇ ਦਿਖਾਵਾਂਗੇ ਵੀ। ਆਹ ਮਸਤ ਮੁੱਲ ਆ। ਹੁਣ ਮੈਂ ਦਿਖਾਉਣਾ ਬਰਬਰੀਆਂ। ਬਰਬਰੀਆਂ ਵਾਲੇ ਪਾਸੇ ਬਰਾਂਡੇ 'ਚ ਵਾਛੜ ਬਾਹਲੀ ਜਾ ਵੜੀ ਸੀਗੀ ਅਤੇ ਉੱਥੇ ਚਿੱਕੜ ਬਹੁਤ ਜ਼ਿਆਦਾ ਹੋਇਆ ਪਿਆ। ਹਜੇ ਤੱਕ ਇੱਥੇ ਪਾਣੀ ਖੜ੍ਹਾ ਹੈ ਕੱਢਣ ਵਾਲਾ। ਇੱਕ ਸਾਡੇ ਇੱਥੋਂ ਤਾਂ ਆਹ ਛੱਤ ਇੱਕ ਬੱਤਾ ਘਰ ਪਾਉਣ ਵੇਲੇ ਚੱਕਿਆ ਸੀਗਾ, ਇੱਥੇ ਭਖ ਬਣੀ ਪਈ ਆ, ਇਹ ਚਿਉਂ ਜਾਂਦਾ। ਤੇ ਉੱਥੇ ਚਿੱਕੜ ਬਹੁਤ ਜ਼ਿਆਦਾ ਹੋਇਆ ਪਿਆ। ਹਜੇ ਤੱਕ ਇੱਥੇ ਪਾਣੀ ਖੜ੍ਹਾ ਹੈ ਕੱਢਣ ਵਾਲਾ। ਇੱਕ ਸਾਡੇ ਇੱਥੋਂ ਤਾਂ ਆਹ ਛੱਤ ਇੱਕ ਬੱਤਾ ਘਰ ਪਾਉਣ ਵੇਲੇ ਚੱਕਿਆ ਸੀਗਾ, ਇੱਥੇ ਭਖ ਬਣੀ ਪਈ ਆ, ਇਹ ਚਿਉਂ ਜਾਂਦਾ। ਆ ਜਾ ਤੁਹਾਨੂੰ ਦਿਖਾਵਾਂ ਮੈਂ ਬੱਕਰੀਆਂ ਵਾਲਾ ਪਾਸਾ, ਬਰਬਰੀਆਂ ਵਾਲਾ।
ਆਹ ਵੇਖੋ, ਇਹ ਬਰਾਂਡੇ 'ਚ ਬਾਹਲਾ ਮੀਂਹ ਆ, ਪਾਣੀ ਇੱਥੇ ਬੁਰਾ ਹੀ ਹਾਲ ਕਰਤਾ ਸਾਰੇ ਬਰਾਂਡੇ ਦੇ ਵਿੱਚ। ਵਾਛੜ ਉੱਧਰੋਂ ਸਿੱਧੀ ਸੀਗੀ ਅਤੇ ਸਾਰਾ ਬਰਾਂਡਾ ਭਰਤਾ ਹੈ। ਇੱਥੇ ਜਗ੍ਹਾ ਨੀਵੀਂ ਸੀ ਥੋੜ੍ਹੀ ਜਿਹੀ। ਇਹ ਬਰਬਰੀਆਂ ਦਾ ਸੈਟਅਪ ਆਪਣਾ ਇੱਥੇ। ਇਹ ਬੈਠੀਆਂ, ਦਾਣਾ ਖਵਾਇਆ ਇਹਨਾਂ ਨੂੰ, ਨੀਰਾ ਪਾਉਣਾ ਹਜੇ ਤੱਕ।